ਤੋਂ ਵੀ ਉੱਪਰ ਹੈ ਨਾ। ਤੇ ਪਹਿਲੀ ਫਿਲਮ ਦੇ ਵਿੱਚ ਅਸੀਂ ਅਨਾਉਂਸ ਕੀਤਾ ਸੀ ਕਿ ਸੈਕਿੰਡ 24 ਦੇ ਵਿੱਚ ਆਏਗੀ। ਦੂਸਰੀ ਫਿਲਮ ਬਣਾਉਂਦਿਆਂ ਬਣਾਉਂਦਿਆਂ ਅਸੀਂ ਤੀਸਰੀ ਫਿਲਮ ਦੀ ਕਹਾਣੀ ਡਿਸਾਈਡ ਕਰ ਲਈ ਆ ਕਿ ਆਹ ਹੋਏਗਾ। ਇਹਨੂੰ ਕਹਿੰਦੇ ਡੁੱਲ ਡੁੱਲ ਪੈਂਦਾ ਕੌਨਫੀਡੈਂਸ, ਓਵਰਫਲੋਇੰਗ।
ਬਿਲਕੁਲ ਬਿਲਕੁਲ ਜੀ।
ਸੋ ਇਹ ਆ।
ਜਿਸ ਤਰ੍ਹਾਂ ਨੂੰਹ ਸੱਸ ਦੇ ਰਿਸ਼ਤੇ ਨੂੰ ਇੱਕ ਫਿਲਮ ਦੇ ਵਿੱਚ ਬਿਆਨ ਕੀਤਾ ਗਿਆ ਹੈ, ਤੁਹਾਨੂੰ ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਘਰਾਂ ਦੇ ਵਿੱਚ ਨੂੰਹਾਂ ਦਾ ਸੱਸਾਂ ਆਪਸ ਦੇ ਵਿੱਚ ਲੜਦੀਆਂ ਨੇ, ਇਸ ਫਿਲਮ ਦਾ ਉਹਨਾਂ ਤੇ ਕੋਈ ਅਸਰ ਹੋਊਗਾ?
ਬਹੁਤ ਜ਼ਿਆਦਾ ਮਾੜਾ ਅਸਰ ਹੋਣਾ ਜੀ ਇਸ ਫਿਲਮ ਦਾ। ਮੈਂ ਇਸ ਗੱਲੋਂ ਥੋੜੀ ਦੁਖੀ ਵੀ ਹਾਂ। ਇਹ ਫਿਲਮ ਇੰਨੀ ਕੁ ਡੇਂਜਰਸ ਆ ਨਾ ਉਹਨਾਂ ਨੋਹਾਂ ਸੱਸਾਂ ਲਈ ਜਿਨ੍ਹਾਂ ਦੇ ਲਈ ਲੜਾਈ ਮਨੋਰੰਜਨ ਭਰਪੂਰ ਇੱਕ ਸਾਧਨ ਹੈ, ਕਿਉਂਕਿ ਉਹ ਲੜਾਈਆਂ ਖਤਮ ਹੋ ਜਾਂਦੀਆਂ। ਜਿੰਨੇ ਇਹ ਫਿਲਮ ਵੇਖ ਲਈ, ਉਹਨੂੰ ਮੁਹੱਬਤ ਕਰਨੀ ਆ ਜਾਣੀ ਆ, ਉਹਨੂੰ ਸਤਿਕਾਰ ਦੇਣਾ ਆ ਜਾਣਾ, ਉਹਨੂੰ ਪਿਆਰ ਕਰਨਾ ਆ ਜਾਣਾ, ਉਹਨੂੰ ਆਪਣੀ ਥਾਂ ਦੀ ਪਛਾਣ ਕਰਨੀ ਆ ਜਾਣੀ ਆ, ਉਹਨੂੰ ਦੂਸਰੇ ਨੂੰ ਸਪੇਸ ਦੇਣੀ ਆ ਜਾਣੀ। ਇਸ ਗੱਲੋਂ ਬੜੀ ਮਾੜੀ ਗੱਲ।
ਮੈਮ, ਕੋਈ ਡਾਇਲੌਗ ਸੁਣਾ ਦਿਓ ਫਿਲਮ ਦਾ ਵਧੀਆ ਹਾਈਲਾਈਟ ਜਿਹੜਾ ਉਹਦਾ ਦੱਸੋ।
ਹਾਂ, ਸੱਪ 'ਚ ਇੱਕ ਸੱਸਾ ਹੁੰਦਾ ਤੇ ਸੱਸ 'ਚ ਦੋ। ਸੱਪ ਨਾਲੋਂ ਵੱਧ ਜ਼ਹਿਰ ਆ ਮੇਰੇ 'ਚ। ਮੇਰਾ ਕੀ ਬਣੂਗਾ?
ਸੱਸੀ ਦੀ ਗੋਰਾ ਕਾਲੀ ਵੇ ਫਿਰਾਂ ਤਾਰੀ ਆਈ।
ਆਏ! ਤੂੰ ਜਿੰਨੀਆਂ ਵੀ ਤਾਲਾਂ ਵਾਲੀ ਆ, ਸਾਨੂੰ ਮਨਜ਼ੂਰ ਆ, ਸਾਨੂੰ ਪਸੰਦ ਆ। God bless you.
Thank you, thank.
ਆਇਓ ਵਿਦਾਤੀ ਥੋੜੇ ਅਸੀਂ, ਕਿਉਂਕਿ ਸਾਲ ਡੇਢ ਸਾਲ ਅਸੀਂ ਇਸ ਚੀਜ਼ ਤੇ ਕੰਮ ਕੀਤਾ, ਮੋਹਿਤ ਬਨਵੈਸ ਨੇ, ਸਾਡੇ ਭਰਾ ਨੇ। ਸੋ ਉਮੀਦ ਸੀ ਕਿ ਅਸੀਂ ਉਹਦੇ ਤੋਂ ਅਲੱਗ ਕੀ ਕਰ ਸਕਦੇ ਹਾਂ। ਉਹ ਫਿਲਮ ਸਾਡੀ ਇੱਕ ਘਰ ਦੇ ਵਿੱਚ ਸੀ। ਇਸ ਫਿਲਮ ਦੇ ਵਿੱਚ ਅਸੀਂ ਬਹੁਤ ਸਾਰੇ ਐਲੀਮੈਂਟਸ ਪਾਏ। ਫਿਰ ਅਸੀਂ ਘਰ ਤੋਂ ਬਾਹਰ ਨਿਕਲੇ, ਅਸੀਂ ਪਿੰਡਾਂ 'ਚ ਗਏ, ਉੱਥੋਂ ਦੀ ਜਿਹੜੀਆਂ ਮੇਨ ਸਮੱਸਿਆਵਾਂ ਨੇ ਕਹਿ ਲਈਏ, ਅਸੀਂ ਫਿਰ ਉਹਨਾਂ ਨੂੰ ਐਲੀਮੈਂਟ ਸਮਝ ਕੇ ਉਹਨਾਂ ਨੂੰ ਇੱਕ ਮੈਸੇਜ ਦੇ ਰੂਪ ਦੇ ਵਿੱਚ ਫਿਰ ਸਿਨੇਮਾ ਦੇ ਤੌਰ ਤੇ ਅਸੀਂ ਦਿਖਾਉਣ ਦੀ ਟਰਾਈ ਕੀਤੀ। ਬੜੀ ਵਧੀਆ ਗੱਲ ਹੈ ਜੇ ਸੀਕੁਐਂਸ ਬਣਦੇ ਨੇ, ਕਿਉਂਕਿ ਪਹਿਲੀ ਫਿਲਮ ਪ੍ਰਵਾਨ ਚੜ੍ਹਦੀ ਹੈ, ਪਿਆਰ ਦਿੰਦੇ ਨੇ ਸਰੋਤੇ, ਤਾਂ ਹੀ ਉਹ ਦੂਜੀ ਫਿਲਮ ਬਣਦੀ ਹੈ। ਸੋ ਮੈਨੂੰ ਲੱਗਦਾ ਸੋ ਦੂਜੀ, ਤੀਜੀ, ਚੌਥੀ, ਪੰਜਵੀਂ, ਛੇਵੀਂ ਬਣਦੀ ਰਹਿਣੀ ਚਾਹੀਦੀ, ਕਿਉਂਕਿ ਚੰਗੀਆਂ ਸਟੋਰੀਆਂ ਆਉਣੀਆਂ ਬਹੁਤ ਜ਼ਰੂਰੀ ਨੇ। ਆਪਣੇ ਸਮਾਜ ਦੀਆਂ ਜਿਹੜੀਆਂ ਚੀਜ਼ਾਂ ਨੇ, ਉਹ ਸਿਨੇਮਾ ਦੇ ਥਰੂ ਜਲਦੀ ਸਮਝ ਆਉਂਦੀਆਂ ਨੇ, ਅਸੀਂ ਇਹ ਦੇਖਿਆ।
ਮੈਂ ਤਾਂ ਇਹ ਫਿਲਮਾਂ ਕਰਨ ਤੋਂ ਬਾਅਦ ਕਿੰਨਾ ਕੌਨਫੀਡੈਂਸ ਬਿਲਡ ਹੋਇਆ ਤੁਹਾਡਾ? ਆਉਣ ਵਾਲੇ ਫਿਲਮਾਂ ਦੇ ਵਿੱਚ ਹੋਰ ਕਰੋਗੇ ਤੁਸੀਂ, ਅੱਗੇ ਵਧੋਗੇ?
ਜੀ ਬਿਲਕੁਲ ਬਿਲਕੁਲ। ਮੈਂ ਜਿਵੇਂ ਮਾਂ ਨੇ ਕਿਹਾ ਕਿ ਮੈਂ ਗਾਇਕੀ ਨੂੰ ਜ਼ਿਆਦਾ, ਕਿਉਂਕਿ ਮੈਨੂੰ 10-12 ਸਾਲ ਹੋ ਗਏ ਉਧਰ, ਲੇਕਿਨ ਸਿਨੇਮਾ ਹੁਣ ਮੈਂ ਟਰਾਈ ਕਰ ਰਿਹਾ ਕਿ ਅੱਗੇ ਅੱਗੇ ਹੋਰ ਇਹਨੂੰ ਕਿਵੇਂ ਨਿਖਾਰ ਸਕਦਾ। ਜਿੰਨੀ ਮਿਹਨਤ ਹੋਰ ਕਰਨੀ ਪਏਗੀ ਮੈਂ ਕਰੂੰਗਾ, ਔਰ ਆਪਣੇ ਕਰੈਕਟਰਸ ਦੇ ਲਈ ਜਿੰਨਾ ਵੀ ਕੰਮ ਕਰਨਾ ਪਊਗਾ। ਬਾਕੀ ਇਹਨਾਂ ਦਾ ਮੇਰੇ ਤੇ ਹਮੇਸ਼ਾ ਆਸ਼ੀਰਵਾਦ ਰਹੂਗਾ, ਕਿਉਂਕਿ ਪਹਿਲੀ ਫਿਲਮ 'ਚ ਵੀ ਇਹਨਾਂ ਨੇ ਸਾਨੂੰ ਦੋਨਾਂ ਨੂੰ ਬੇਸ਼ੁਮਾਰ ਪਿਆਰ ਦਿੱਤਾ, ਇਹਦੇ ਵਿੱਚ ਵੀ ਸਾਨੂੰ ਇਹਨਾਂ ਨੇ ਇੰਨਾ ਪਿਆਰ ਦਿੱਤਾ। ਸੋ ਇਹਨਾਂ ਤੋਂ ਵੀ ਸਿੱਖਦੇ ਆ, ਔਰ ਜਿੰਨੇ ਪਿਆਰ ਨਾਲ ਔਰ ਅੱਛੇ ਤਰੀਕੇ ਨਾਲ ਡੀਲ ਕਰਦੇ ਨੇ ਸੈੱਟ ਤੇ, ਸੋ ਮੈਨੂੰ ਲੱਗਦਾ ਪਿਆਰ ਦੀ ਜਿਹੜੀ ਲੈਂਗੁਏਜ ਹੈ ਉਹ ਜਲਦੀ ਸਮਝ ਆ ਜਾਂਦੀ ਹੈ, ਉਸ ਤੋਂ ਅਸੀਂ ਸਮਝ ਰਹੇ ਹਾਂ।
ਅੱਛਾ, ਇੱਕ ਪਰੀਆਂ ਵਾਲਾ Song ਜਿਹੜਾ ਤੁਹਾਡਾ, ਉਹ ਇੱਕ ਵਾਰੀ ਗਾ
ਜੀ।
ਪਰੀਆਂ ਦੇ ਦੇਸੋਂ ਆਈ ਪਰੀਆਂ ਦੀ ਰਾਣੀਏ ਨੀ, ਰਾਜਕੁਮਾਰ ਆਇਆ ਵਿਆਹੁਣ ਲਈ। ਤੂੰ ਬਲਾ ਦੀ ਸੋਹਣੀ ਹੈ ਨੀ, ਤੇਰਾ ਕੋਈ ਤੋੜ ਹੈ ਨੀ, ਤੈਨੂੰ ਚੰਨ ਤਾਰੇ ਆਪ ਆਏ ਸਜਾਉਣ ਲਈ।
ਸ਼ੂਟਿੰਗ ਚੱਲਦੀ ਸੀ ਜਿਵੇਂ 15 ਘੰਟੇ ਜਾਂ ਜਿੰਨੇ ਵੀ ਘੰਟੇ ਚੱਲਦੇ ਸੀ, ਮੈਂ ਕੁਝ ਖਾ ਪੀ ਵੀ ਨਹੀਂ ਸਕਦੀ ਸੀ ਕਿਉਂਕਿ ਉਹਨਾਂ ਨੇ ਉਸ ਤਰੀਕੇ ਨਾਲ ਮੇਰੀ ਲੁੱਕ ਕ੍ਰੀਏਟ ਕੀਤੀ ਹੋਈ ਸੀ, ਮੂੰਹ ਬੰਦ ਹੋ ਜਾਂਦਾ ਸੀਗਾ। ਸੋ ਮੈਨੂੰ ਉਮੀਦ ਹੈ ਕਿ ਜਿੰਨੀ ਵੀ ਸਾਡੀ ਮਿਹਨਤ ਹੋਈ ਹੈ, ਉਹਨੂੰ ਭਾਗ ਲੱਗਣ, ਰੱਬ ਦੇ ਅੱਗੇ ਹੀ ਅਰਦਾਸ ਕਰਦੀ ਹਾਂ। ਐਂਡ ਅਸੀਂ ਤੁਹਾਨੂੰ ਬਿਲਕੁਲ ਵੀ, ਜਿਵੇਂ ਮੈਂ ਕਿਹਾ ਕਿ ਨਿਰਾਸ਼ ਨਹੀਂ ਹੋਣ ਦੇਵਾਂਗੇ। ਤੁਸੀਂ ਸਾਰੇ ਜਣੇ ਜਾਓ ਐਂਡ ਮੋਰ ਓਵਰ ਫਿਲਮ 'ਚ ਤੁਹਾਨੂੰ ਬਹੁਤ ਪਿਆਰੇ ਪਿਆਰੇ ਜਿਹੇ ਮੈਸੇਜੇਸ ਮਿਲੂਗੇ, ਕਿਉਂਕਿ ਆਪਾਂ ਛੋਟੇ ਛੋਟੇ ਪੁਆਇੰਟਸ ਤੇ ਸੋਸ਼ਲ ਇਸ਼ੂਜ਼ ਨੂੰ ਵੀ ਚੱਕਿਆ ਹੋਇਆ। ਹੁਣ ਮੈਂ ਉਹ ਜ਼ਿਆਦਾ ਰਿਵੀਲ ਨਹੀਂ ਕਰੂੰਗੀ, ਜਦੋਂ ਤੁਸੀਂ ਫਿਲਮ ਦੇਖੋਗੇ ਤੁਹਾਨੂੰ ਪਤਾ ਲੱਗ ਜਾਏਗਾ। Thank you so
10 ਸਾਲ ਦੀ ਸਰਪੰਚੀ ਕੀਤੀ, ਉਸ ਤੋਂ ਬਾਅਦ ਫਿਰ ਤੁਸੀਂ ਜੋ ਖਲੋਗੇ ਸਾਹਮਣੇ, ਫਿਰ ਸਰਪੰਚੀ ਟੁੱਟ ਗਈ?
<laughs> ਜੀ, ਇਹ ਤਾਂ ਹੁਣ ਮੈਂ ਦੱਸ ਨਹੀਂ ਸਕਦੀ, ਇਹ ਤੁਹਾਨੂੰ ਫਿਲਮ ਦੇਖ ਕੇ ਪਤਾ ਲੱਗ।
ਹੋ ਗਈ release ਹੋ ਗਈ ਜੀ ਅੱਜ।
release ਹੋ ਗਈ, ਪਰ ਹਜੇ ਸਾਰਿਆਂ ਨੇ ਦੇਖਣ ਜਾਣਾ ਨਾ, ਹਜੇ ਤਾਂ ਮਿਡ ਤੇ ਹੈਗਾ, ਮੈਂ ਹਜੇ ਰਿਵੀਲ ਨਹੀਂ ਕਰ ਸਕਦੀ।
ਠੀਕ ਹੈ।
ਹਾਂਜੀ ਮੈਮ, ਬੜੀ ਇਸ ਤਰ੍ਹਾਂ ਦੀਆਂ ਫਿਲਮਾਂ ਤੁਸੀਂ ਦਿੱਤੀਆਂ, ਇਹਦੇ ਵਿੱਚ ਇਹ ਵੀ ਇੱਕ ਫਿਲਮ ਕਮਾਲ ਹੈ, ਟ੍ਰੇਲਰ ਦਾ ਦੇਖ ਕੇ ਲੱਗਦਾ ਪਿਆ, ਕੀ ਕਹਿਣਾ ਚਾਹੁੰਦੇ ਸੀ?
ਮੈਂ ਬਹੁਤ ਸਹਿਜ ਸੁਭਾਅ ਫਿਲਮਾਂ ਦੇ ਵਿੱਚ ਕਿਰਦਾਰ ਕਰਦੀ, ਕਦੀ ਵੀ ਇਸ ਤਰ੍ਹਾਂ ਨਾਲ ਬਹੁਤ ਜ਼ਿਆਦਾ ਤਿਆਰੀ ਦੇ ਨਾਲ ਨਹੀਂ ਗਈ ਮੈਂ। ਜਿੱਥੇ ਜਿੱਥੇ ਵੀ ਤੁਹਾਨੂੰ ਸਾਰਿਆਂ ਨੂੰ ਮੇਰੇ ਕਿਰਦਾਰ ਪਸੰਦ ਆਏ, ਤੇ ਚਾਹੇ ਉਹ ਰੱਬ ਦਾ ਰੇਡੀਓ ਸੀ, ਚਾਹੇ ਗੋਲਕ ਬੋਲਦੇ ਸੀ ਜਾਂ ਅੰਗਰੇਜ਼ ਸੀ, ਉਹ ਸਾਰੀਆਂ ਫਿਲਮਾਂ ਜਿਨ੍ਹਾਂ ਦੇ ਰਾਹੀਂ ਤੁਸੀਂ ਮੈਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ। ਜਦੋਂ ਇਸ ਫਿਲਮ ਦੀ ਕਹਾਣੀ ਮੋਹਿਤ ਹੋਣਾ ਨੇ ਮੈਨੂੰ ਸੁਣਾਈ ਤੇ ਮੈਨੂੰ ਲੱਗਾ ਕਿ ਸੱਚੀ ਇਹ ਉਸ ਤਰ੍ਹਾਂ ਦਾ ਕਿਰਦਾਰ ਹੈ ਜਿਹਨੂੰ ਕੋਈ ਵੀ ਅਦਾਕਾਰ ਕਰਨਾ ਚਾਹੁੰਦਾ, ਕਿਉਂਕਿ ਹਰ ਅਦਾਕਾਰ ਦੀ ਜ਼ਿੰਦਗੀ ਦੇ ਵਿੱਚ ਇਹ ਖਾਹਿਸ਼ ਰਹਿੰਦੀ ਆ ਕਿ ਇੱਕ ਮੋੜ ਆਵੇ ਉਹਦੀ ਲਾਈਫ ਦੇ ਵਿੱਚ, ਜਦੋਂ ਉਹ ਆਪਣੇ ਆਪ ਨੂੰ ਪ੍ਰੂਵ ਕਰ ਸਕੇ, ਉਹਦੇ ਅੰਦਰ ਦੀ ਜਿਹੜੀ ਆਤਮਾ ਉਹ ਕੰਮ ਕਰਕੇ ਖੁਸ਼ ਹੋ ਸਕੇ। ਤੇ ਮੈਂ ਇਹ ਵਾਲਾ ਕਿਰਦਾਰ ਕਰਕੇ ਬਹੁਤ ਜ਼ਿਆਦਾ ਆਪਣੇ ਆਪ ਨੂੰ ਲੱਕੀ ਫੀਲ ਕਰਦੀ ਹਾਂ। ਮੈਨੂੰ ਲੱਗਦਾ ਕਿ ਮੈਂ ਥੈਂਕਫੁਲ ਹਾਂ ਮੋਹਿਤ ਹੁਣਾਂ ਦੀ ਕਿ ਉਹਨਾਂ ਨੇ ਮੈਨੂੰ ਇਸ ਕਿਰਦਾਰ ਦੇ ਲਈ ਚੁਣਿਆ, ਮੇਰੇ ਤੇ ਵਿਸ਼ਵਾਸ ਕੀਤਾ, ਕਿਉਂਕਿ ਇਸ ਤੋਂ ਪਹਿਲਾਂ ਹਮੇਸ਼ਾ ਇੰਝ ਹੁੰਦਾ ਸੀ ਕਿ ਕੋਈ ਹੀਰੋਇਨ ਬੇਸਡ ਵੀ ਫਿਲਮ ਆਉਂਦੀ ਸੀ ਨਾ, ਜਿਸ ਵਿੱਚ ਹੀਰੋਇਨ ਕਿਸੇ ਲੀਡ ਕਰੈਕਟਰ 'ਚ ਸੀਗੀ, ਤੇ ਪ੍ਰੋਡਕਸ਼ਨ ਹਾਊਸ ਤੋਂ ਲੈ ਕੇ ਡਿਸਟ੍ਰੀਬਿਊਟਰ ਤੱਕ ਸਭ ਨੂੰ ਹੁੰਦਾ ਸੀ ਵੀ ਪਤਾ ਨਹੀਂ ਫਿਲਮ ਨੂੰ ਓਪਨਿੰਗ ਮਿਲੇਗੀ ਕਿ ਨਹੀਂ ਮਿਲੇਗੀ। ਇਹ ਮੰਨਿਆ ਜਾਂਦਾ ਸਾਡੀ ਇੰਡਸਟਰੀ ਦੇ ਵਿੱਚ ਕਿ ਸਿਰਫ ਜਿਹੜੇ ਹੀਰੋ ਨੇ, ਵੱਡੇ ਹੀਰੋ ਨੇ ਜਿਹੜੇ, ਉਹਨਾਂ ਨੂੰ ਹੀ ਓਪਨਿੰਗ ਲੱਗਦੀ। ਤੇ ਇਸ ਫਿਲਮ ਦੇ ਰਾਹੀਂ ਅਸੀਂ ਇਸ ਮਿੱਥ ਨੂੰ ਤੋੜਿਆ। ਜਦੋਂ ਅਸੀਂ ਵਨ ਪਾਰਟ ਲੈ ਕੇ ਆਏ ਤੇ ਇੱਕਦਮ ਸਾਰਿਆਂ ਨੇ ਉਂਝ ਦਾ ਰਿਸਪੌਂਸ ਨਹੀਂ ਦਿੱਤਾ ਜਿਹਨੂੰ ਅਸੀਂ ਡਿਜ਼ਰਵ ਕਰਦੇ ਸੀ, ਸਾਡਾ ਪ੍ਰੋਡਕਟ ਜਿਹਨੂੰ ਡਿਜ਼ਰਵ ਕਰਦਾ ਸੀਗਾ, ਕਿਉਂਕਿ ਹਰ ਇੱਕ ਦੇ ਅੰਦਰ ਸੀਗਾ ਕਿ ਇਹਦੇ ਵਿੱਚ ਮਤਲਬ ਲੀਡ ਦੇ ਵਿੱਚ ਤੇ ਬਹੁਤ ਵੱਡੇ ਵੱਡੇ ਨਾਮ ਨਹੀਂ ਹੈਗੇ, ਕਰੈਕਟਰ ਆਰਟਿਸਟ ਨੇ, ਔਰਤਾਂ ਦੀ ਕਹਾਣੀ ਆ ਤੇ ਇਸ ਤਰ੍ਹਾਂ ਦੀਆਂ ਫਿਲਮਾਂ ਤਾਂ ਪੰਜਾਬ 'ਤੇ ਚੱਲਦੀਆਂ ਨਹੀਂ, ਪਰ ਮੈਨੂੰ ਲੱਗਦਾ ਹੈ ਕਿ ਮਾਣ ਮੋਹਿਤ ਹੋਣਾਂ ਨੂੰ ਜਾਂਦਾ ਹੈ ਕਿ ਜਿਨ੍ਹਾਂ ਨੇ ਇੱਕ ਨਵਾਂ ਟ੍ਰੈਂਡ ਤੋਰਿਆ ਪੰਜਾਬ ਦੇ ਵਿੱਚ ਕਿ ਹੁਣ ਕਰੈਕਟਰ ਬੇਸਡ ਫਿਲਮਾਂ ਜਿਹੜੀਆਂ, ਉਹਨਾਂ ਨੂੰ ਵੀ ਅੱਛੀ ਓਪਨਿੰਗ ਲੱਗਣ ਲੱਗ ਪਈ, ਉਹਨਾਂ ਨੂੰ ਵੀ ਵਧੀਆ ਚਾਰ ਪੈਸੇ, ਉਹਨਾਂ ਦੇ ਖਰਚੇ ਜਿਹੜੇ ਉਹ ਪੂਰੇ ਹੋਣ ਲੱਗ ਪਏ। ਤੇ ਇਸ ਤਰ੍ਹਾਂ ਨਾਲ ਮੈਨੂੰ ਲੱਗਦਾ ਕਿ ਅਸੀਂ ਸਾਰੇ ਬਹੁਤ ਜ਼ਿਆਦਾ ਆਪਣੇ ਸਿਨੇਮੇ ਨੂੰ ਹੋਰ ਇੱਕ ਨਵੇਂ ਤਰੀਕੇ ਨਾਲ ਅੱਗੇ ਲੈ ਕੇ ਜਾਣ 'ਚ ਸਫਲ ਹੋਏ।
ਵੱਖ-ਵੱਖ ਰੋਲ ਤੁਸੀਂ ਫਿਲਮਾਂ ਦੇ ਵਿੱਚ ਨਿਭਾਏ ਹੋਣਗੇ, ਕਿਤੇ ਮਾਂ, ਕਿਤੇ ਭੈਣ, ਕਿਤੇ ਸੱਸ। ਕਿਹੜਾ ਰੋਲ ਨਿਭਾਉਣ ਤੇ ਜ਼ਿਆਦਾ ਤੁਹਾਨੂੰ ਲੱਗਾ ਕਿ ਇਹ ਵਾਕਿਆ ਰੋਲ ਦਿੱਤਾ?
ਜਿੰਨੇ ਵੀ ਚੈਲੰਜਿੰਗ ਰੋਲ ਮੇਰੀ ਜ਼ਿੰਦਗੀ ਦੇ ਵਿੱਚ ਆਏ, ਮੈਂ ਜਦੋਂ ਅੰਗਰੇਜ਼ ਕੀਤੀ ਤੇ ਮੈਨੂੰ ਉਦੋਂ ਉਮੀਦ ਨਹੀਂ ਸੀਗੀ ਕਿ ਉਹ ਇੰਨਾ ਵੱਡਾ ਔਰਾ ਹੋ ਜਾਏਗਾ ਉਸ ਫਿਲਮ ਦਾ। ਫਿਰ ਉਸ ਤੋਂ ਬਾਅਦ ਜਦੋਂ ਰੱਬ ਦਾ ਰੇਡੀਓ ਕੀਤੀ, ਤੁਸੀਂ ਯਕੀਨ ਕਰਿਓ, ਮੈਂ ਪਹਿਲਾਂ 5-6 ਦਿਨ ਮੈਂ ਹਿੰਮਤ ਹੀ ਨਹੀਂ ਕੀਤੀ ਕਿ ਮੈਂ ਥੀਏਟਰ 'ਤੇ ਜਾ ਕੇ ਫਿਲਮ ਦੇਖਾਂ ਆਪ, ਕਿਉਂਕਿ ਮੈਨੂੰ ਡਰ ਲੱਗਦਾ ਸੀਗਾ ਕਿ ਇੱਕਦਮ ਨੈਗੇਟਿਵ ਸ਼ੇਡ ਆ, ਪਤਾ ਨਹੀਂ ਮੇਰੇ ਫੈਨਸ ਜਿਹੜੇ ਉਸ ਰੂਪ ਨੂੰ ਪਸੰਦ ਕਰਨਗੇ, ਮੈਨੂੰ ਅਕਸੈਪਟ ਕਰਨਗੇ, ਨਹੀਂ ਕਰਨਗੇ। ਫਿਰ ਲੋਕਾਂ ਨੇ ਜਦੋਂ ਵੀਡੀਓ ਬਣਾ ਬਣਾ ਕੇ ਮੈਨੂੰ ਟੈਗ ਕਰਨਾ ਸ਼ੁਰੂ ਕੀਤਾ, ਫਿਰ ਮੈਨੂੰ ਲੱਗਾ ਕਿ ਨਹੀਂ, ਠੀਕ ਹੈ। ਦੂਸਰੇ ਤੀਸਰੇ ਦਿਨ ਤੱਕ ਸਾਨੂੰ ਰਿਜ਼ਲਟ ਆਉਣੇ ਸ਼ੁਰੂ ਹੋ ਗਏ। ਫਿਰ ਮੈਂ ਜਾ ਕੇ ਥੀਏਟਰ ਦੇ ਵਿੱਚ ਫਿਲਮ ਵੇਖੀ ਔਰ ਬਹੁਤ ਜ਼ਿਆਦਾ ਮੈਂ ਬਲੈਸਡ ਫੀਲ ਕੀਤਾ ਖੁਦ ਨੂੰ ਕਿ ਮੈਨੂੰ ਇਹੋ ਜਿਹੇ ਕਿਰਦਾਰ ਕਰਨ ਦਾ ਮੌਕਾ ਮਿਲਿਆ। ਫਿਰ ਮੈਂ ਜਦੋਂ ਗੋਰਖ ਬੁਗਨੀ ਕੀਤੀ, ਉਦੋਂ ਮੈਨੂੰ ਬੜਾ ਅੱਛਾ ਲੱਗਾ। ਤੇ ਫਿਰ ਜਦੋਂ ਨੀ ਮੈਂ ਸੱਸ ਕੁੱਟਣੀ ਮੇਰੀ ਜ਼ਿੰਦਗੀ ਵਿੱਚ ਆਈ, ਮੈਨੂੰ ਲੱਗਦਾ ਕਿ ਇਸ ਫਿਲਮ ਨੇ ਮੈਨੂੰ ਪੱਕੇ ਪੈਰੀ ਇੱਕ ਵਧੀਆ ਅਦਾਕਾਰ ਹੋਣ ਦਾ ਜਿਹੜਾ ਮਾਣ ਦਿਵਾਇਆ ਇੰਡਸਟਰੀ ਦੇ ਵਿੱਚ, ਪੰਜਾਬੀਆਂ ਦੇ ਵਿੱਚ, ਘਰ ਘਰ ਦੇ ਵਿੱਚ। ਮਤਲਬ ਬਹੁਤੇ ਲੋਕ ਜਿਨ੍ਹਾਂ ਨੂੰ ਅਜੇ ਵੀ ਮੇਰਾ ਨਾਂ ਨਹੀਂ ਆਉਂਦਾ, ਉਹ ਕਹਿ ਦਿੰਦੇ ਆ, ਉਹ ਸੱਸ ਕੁੱਟਣੀ ਤੁਰੀ ਜਾਂਦੀ। ਸੋ ਮੈਨੂੰ ਲੱਗਦਾ ਕਿ ਕਲਾਕਾਰ ਲਈ ਕਿੰਨਾ ਵੱਡਾ ਮਾਣ ਹੈ, ਹੈ ਨਾ, ਕਿ ਕਿਸੇ ਫਿਲਮ ਦੇ ਕਿਰਦਾਰ ਨੂੰ ਤੁਹਾਡੇ ਨਾਲ ਜੋੜ ਕੇ ਅਗਲੇ ਤੁਹਾਡਾ ਨਾਂ ਹੀ ਉਹ ਰੱਖਦੇ।
ਮੈਡਮ, ਜਿਵੇਂ ਕਿ ਨੂੰਹ ਔਰ ਸੱਸ ਦਾ ਰਿਸ਼ਤਾ ਇੱਕ ਬੜਾ ਹੀ ਨਾਜ਼ੁਕ ਰਿਸ਼ਤਾ ਹੈ, ਕੀ ਗੱਲ ਇਸ ਫਿਲਮ ਦੇ ਵਿੱਚ ਉਸ ਨੂੰ ਉਸ ਰੂਪ ਵਿੱਚ ਦੇਖਿਆ ਗਿਆ, ਉਹਦਾ ਧਿਆਨ ਰੱਖਿਆ ਗਿਆ?
ਬਿਲਕੁਲ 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 ਧਿਆਨ ਰੱਖਿਆ ਗਿਆ ਜੀ। ਅਸੀਂ ਫਿਲਮ ਬੇਸ਼ੱਕ ਇਹ ਬੜੀ ਮਨੋਰੰਜਨ ਦੇ ਲਈ ਬਣਾਈ ਆ, ਪਰ ਇਹ ਮੈਂ ਕਹਿਣਾ ਚਾਹੂੰਗੀ ਕਿ ਇਹ ਕੋਈ ਕਮੇਡੀ ਫਿਲਮ ਨਹੀਂ ਆ, ਇਹ ਪਰਿਵਾਰਕ ਫਿਲਮ ਆ ਜਿਹਨੂੰ ਕਮੇਡੀ ਦਾ ਰੰਗ ਚਾੜਿਆ ਮਨੋਰੰਜਨ ਪੈਦਾ ਕਰਨ ਦੇ ਲਈ, ਤਾਂ ਕਿ ਤੁਸੀਂ ਥੀਏਟਰ ਤੇ ਆਓ ਤੇ ਇਹ ਨਹੀਂ ਕਿ ਜਿਹੜੇ ਘਰ ਦੇ ਸਿਰੀ ਸਿਆਪਿਆਂ ਚੋਂ ਨਿਕਲ ਕੇ ਆਪਾਂ ਥੀਏਟਰ ਤੇ ਜਾਂਦੇ ਆ ਤੇ ਉੱਥੇ ਜਾ ਕੇ ਫਿਰ ਉਹ ਸਟ੍ਰੈਸ ਵਾਪਸ ਲੈ ਕੇ ਆਵਾਂਗੇ।
ਜੀ।
ਤੁਸੀਂ ਜਾਓਗੇ, ਤੁਸੀਂ ਬਹੁਤ ਖੁਸ਼ ਹੋਵੋਗੇ, ਤੁਸੀਂ ਬਹੁਤ ਇੰਜੋਏ ਕਰੋਗੇ ਫਿਲਮ ਨੂੰ ਔਰ ਬਹੁਤ ਸਾਰੀਆਂ ਚੀਜ਼ਾਂ ਨਵੀਆਂ ਸਿੱਖ ਕੇ ਆਓਗੇ। ਅਸੀਂ ਕੋਈ ਭਾਸ਼ਣ ਨਹੀਂ ਦਿੱਤਾ ਫਿਲਮ, ਅਸੀਂ ਕੋਈ ਲੈਕਚਰ ਨਹੀਂ ਦਿੱਤਾ ਫਿਲਮ, ਅਸੀਂ ਕੋਈ ਸਪੂਨ ਫੀਡਿੰਗ ਨਹੀਂ ਕੀਤੀ ਫਿਲਮ 'ਚ। ਅਸੀਂ ਸਿਰਫ ਬਹੁਤ ਪਿਆਰ ਨਾਲ ਅਸ਼ੋਪਲੇ ਜੇ ਕੁਝ ਚੀਜ਼ਾਂ ਨੇ ਜਿਹੜੀਆਂ ਸਾਡੇ ਫੈਮਿਲੀ ਦੇ ਵਿੱਚ ਪ੍ਰੋਬਲਮ ਕ੍ਰੀਏਟ ਕਰਦੀਆਂ, ਉਹਨਾਂ ਨੂੰ ਇੱਕ ਡਰਾਮੇ ਦੇ ਵਿੱਚ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ।
ਤੁਸੀਂ ਜ਼ਿਕਰ ਕੀਤਾ ਹੈ ਕਿ ਇਹ ਤੁਹਾਡਾ ਪ੍ਰੋਜੈਕਟ ਸੀਗਾ, ਹੋਰ ਅਦਾਕਾਰ ਨਾਲ ਤੁਸੀਂ ਕੰਮ ਕਰ ਚੁੱਕੇ ਹੋ, ਐਜ਼ ਅ ਮਦਰ ਰੋਲ ਕੀਤਾ ਉਹਨਾਂ ਦਾ। ਮਹਿਤਾਬ ਨਾਲ ਤੁਸੀਂ ਹੁਣ ਕੰਮ ਕੀਤਾ ਹੈ, ਕੀ ਕੀ ਐਕਸਪੀਰੀਅੰਸ ਰਿਹਾ ਮਹਿਤਾਬ ਨਾਲ, ਕੀ ਕੀ ਨਵੀਆਂ ਚੀਜ਼ਾਂ ਉਹਨਾਂ ਨੂੰ ਸਿੱਖਣ ਨੂੰ ਦਿੱਤੀਆਂ ਤੁਸੀਂ?
ਮੈਂ ਤਾਂ ਆਪ ਖੁਦ ਦੱਸੇਗਾ ਕਿ ਮੈਂ ਕੀ ਸਿੱਖਿਆ, ਪਰ ਮੈਂ ਜਦੋਂ ਹੁਣ ਇਹਨਾਂ ਦਾ ਕੰਮ ਦੇਖਿਆ, ਪਹਿਲੀ ਫਿਲਮ ਦੇਖੀ, ਦੂਸਰੀ ਦੇਖੀ, ਮੈਂ ਅੱਜ ਹੀ ਮਹਿਤਾਬ ਨੂੰ ਕਹਿ ਰਹੀ ਸੀ ਕਿ ਮਹਿਤਾਬ, ਮੈਨੂੰ ਲੱਗਦਾ ਕਿ ਤੈਨੂੰ ਹੁਣ ਹੋਰ ਥੋੜਾ ਜਿਹਾ ਸੀਰੀਅਸ ਹੋ ਜਾਣਾ ਚਾਹੀਦਾ ਸਿਨੇਮੇ ਦੇ ਲਈ, ਕਿਉਂਕਿ ਤੂੰ ਜ਼ਿਆਦਾ ਗਾਇਕੀ ਨੂੰ ਸਮਰਪਿਤ ਹੈ।
ਥੋੜਾ ਜਿਹਾ ਸਿਨੇਮੇ ਦੇ ਲਈ ਵੀ ਸੀਰੀਅਸ ਹੋ। ਤੂੰ ਬਹੁਤ ਸੋਹਣਾ ਲੱਗ ਰਿਹਾ ਸਕਰੀਨ ਦੇ ਉੱਤੇ, ਫਿਲਮ 'ਚ ਤੈਨੂੰ ਸਪੇਸ ਅੱਛੀ ਮਿਲੀ ਹੈ, ਤੂੰ ਬਹੁਤ ਵਧੀਆ ਕੰਮ ਕੀਤਾ। ਪਹਿਲੀ ਫਿਲਮ ਨਾਲੋਂ ਦੂਸਰੀ ਫਿਲਮ ਦੇ ਵਿੱਚ ਤੇਰੀ ਅਦਾਕਾਰੀ 'ਚ ਬੜਾ ਨਿਖਾਰ ਆਇਆ ਹੈ ਔਰ ਇਸ ਬੱਚੇ ਨੇ ਮਿਹਨਤ ਕੀਤੀ।
ਆਡੀਅੰਸ ਨੂੰ ਕੀ ਮੈਸੇਜ ਦੋਗੇ?
ਹਾਂਜੀ,
ਆਡੀਅੰਸ ਨੂੰ ਕੀ ਮੈਸੇਜ ਦੋਗੇ?
ਆਡੀਅੰਸ ਨੂੰ ਤਾਂ ਬਸ ਇਹੀ ਕਹਿਣਾ ਚਾਹੁੰਦੇ ਹਾਂ ਜੀ ਕਿ ਛੁੱਟੀਆਂ ਹੋ ਗਈਆਂ ਨੇ ਤੇ ਪੈਸਾ ਵਸੂਲ ਫਿਲਮ ਹੈ। ਤੁਸੀਂ ਵਨ ਪਾਰਟ ਇਹਦਾ ਵੇਖਿਆ ਹੈ, ਤੁਸੀਂ ਸਾਰਿਆਂ ਨੇ ਬਹੁਤ ਇੰਜੋਏ ਕੀਤਾ। ਉਹ ਤੁਸੀਂ ਸਹਿ ਸੁਭਾਈ ਬਣਾ ਲਈ ਸੀ, ਸਾਨੂੰ ਬੜਾ ਪਤਾ ਸੀ ਤੁਸੀਂ ਇੰਨੀ ਸੁਪਰ ਡੁਪਰ ਹਿੱਟ ਕਰੋਗੇ। ਅਸੀਂ ਸੋਚਿਆ ਸੀ ਚਲੋ ਇੱਕ ਤਜਰਬਾ ਕਰ ਰਹੇ ਹਾਂ, ਸਾਡੇ ਪੈਸੇ ਵੀ ਪੂਰੇ ਹੋ ਜਾਣਗੇ, ਸਾਰੇ ਅਸੀਂ ਇੰਨੇ ਦੇ ਵਿੱਚ ਹੀ ਖੁਸ਼ ਹਾਂ। ਪਰ ਤੁਸੀਂ ਇੰਨਾ ਜ਼ਿਆਦਾ ਮਾਣ ਦਿੱਤਾ ਕਿ ਸਾਡਾ ਸਿਰ ਝੁਕਦਾ ਤੁਹਾਡੇ ਅੱਗੇ। ਤੇ ਹੁਣ ਜਦੋਂ ਅਸੀਂ ਦੂਸਰੀ ਫਿਲਮ ਲੈ ਕੇ ਆ ਰਹੇ, ਅਸੀਂ ਤਾਂ ਬਹੁਤ ਜ਼ਿਆਦਾ ਵੱਧ ਮਿਹਨਤ ਦੇ ਨਾਲ ਲੈ ਕੇ ਆਏ ਹਾਂ, ਤਾਂ ਕਿ ਹਮੇਸ਼ਾ ਇੰਜ ਹੁੰਦਾ, ਜ਼ਿਆਦਾਤਰ 50% ਇੰਜ ਹੁੰਦਾ ਕਿ ਸਾਡਾ ਇੱਕ ਫਿਲਮ ਆਈ, ਉਹ ਹਿੱਟ ਹੋ ਗਈ, ਉਹਦਾ ਸੀਕੁਅਲ ਬਣਾਉਂਦੇ ਹੋ, ਦਰਸ਼ਕ ਜਾਂਦੇ ਨੇ, ਨਿਰਾਸ਼ ਹੋ ਕੇ ਵਾਪਸ ਆਉਂਦੇ ਨੇ। ਪਰ ਸਾਨੂੰ ਲੱਗਦਾ ਸੀਗਾ ਕਿ ਅਸੀਂ ਇਹਦੇ 'ਚ ਵੀ ਇੱਕ ਨਵੀਂ ਪਿਰਤ ਪਾਉਣੀ ਹੈ ਕਿ ਜੇ ਅਸੀਂ ਪਹਿਲੀ ਫਿਲਮ ਬਣਾਈ ਸੁਪਰ ਡੁਪਰ, ਦੂਜੀ ਬਣਾਈ ਜੇ ਡੁਪਰ ਤੋਂ ਵੀ ਉੱਪਰ।